ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True crime case ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਵਾਉਂਦੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਰੁਖ ਕਰਦੇ ਹਾਂ ਅੱਜ ਦੀ ਕਹਾਣੀ ਵੱਲ। ਇਸ ਕਹਾਣੀ ਵਿੱਚ ਕੁੱਲ ਤਿੰਨ ਕਿਰਦਾਰ ਹਨ, ਇੱਕ ਪਤੀ, ਪਤਨੀ ਤੇ ਇੱਕ ਪ੍ਰੇਮੀ। ਹੁਣ ਜਿਹੜਾ ਪ੍ਰੇਮੀ ਹੈ ਉਹ ਅੰਧਵਿਸ਼ਵਾਸੀ ਹੁੰਦਾ ਹੈ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਸੋਲਾਂ ਤੋਂ। ਸੌਰਭ ਨਾਮ ਦਾ ਇੱਕ ਸ਼ਖਸ ਮਰਚੈਂਟ ਨੇਵੀ 'ਚ ਸੀਗਾ ਤੇ ਉਹ ਮੇਰਠ ਦਾ ਰਹਿਣ ਵਾਲਾ ਸੀਗਾ। ਦੋ ਹਜ਼ਾਰ ਸੋਲਾਂ ਦੇ ਇੱਕ ਦਿਨ ਮੇਰਠ 'ਚ ਉਹਦੀ ਮੁਲਾਕਾਤ ਮੁਸਕਾਨ ਨਾਮ ਦੀ ਇੱਕ ਕੁੜੀ ਦੇ ਨਾਲ ਹੁੰਦੀ ਹੈ। ਮੁਸਕਾਨ ਨੂੰ ਵੇਖਦੇ ਹੀ ਸੌਰਭ ਨੂੰ ਉਹਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਮੁਸਕਾਨ ਵੀ ਉਹਨੂੰ ਪਹਿਲੀ ਨਜ਼ਰ 'ਚ ਤਾਂ ਨਹੀਂ, ਲੇਕਿਨ ਹੌਲੀ ਹੌਲੀ ਉਹਦੇ ਨਾਲ ਪਹਿਲਾਂ ਦੋਸਤੀ ਹੁੰਦੀ ਹੈ, ਫਿਰ ਦੋਸਤੀ ਪਿਆਰ 'ਚ ਬਦਲ ਜਾਂਦੀ ਹੈ ਉਹਨਾਂ ਦੀ। ਤੇ ਹੁਣ ਉਹ ਦੋਵੇਂ ਜਣੇ ਫੈਸਲਾ ਲੈਂਦੇ ਹੈ ਕਿ ਉਹਨਾਂ ਨੂੰ ਵਿਆਹ ਕਰਵਾ ਲੈਣਾ ਚਾਹੀਦਾ ਆ। ਪਰ ਹੁਣ ਇੱਥੇ ਉਹ ਇੰਟਰਕਾਸਟ ਮੈਰਿਜ ਲਈ ਜਿੱਦਾਂ ਉਹਨਾਂ ਦੇ ਘਰ ਦੇ ਮੰਨਦੇ ਨਹੀਂ, ਤਾਂ ਹੁਣ ਉਹਨਾਂ ਦੇ ਖਿਲਾਫ ਜਾ ਕੇ ਜਿਹੜਾ ਸੌਰਭ ਸੀਗਾ ਇਹ ਇਸ ਮੁਸਕਾਨ ਦੇ ਨਾਲ ਵਿਆਹ ਕਰਵਾ ਲੈਂਦਾ ਆ। ਤੇ ਹੁਣ ਇਹਨਾਂ ਦਾ ਵਿਆਹ ਦੋ ਹਜ਼ਾਰ ਸੋਲਾਂ 'ਚ ਹੋ ਜਾਂਦਾ ਆ। ਤੇ ਇਹ ਜਿਹੜਾ ਸੌਰਭ ਸੀਗਾ ਇਹ ਮਰਚੈਂਟ ਨੇਵੀ 'ਚ ਇਹਦੀ ਇਹ ਜਿਹੜਾ ਪੋਸਟਡ ਸੀਗਾ ਇਹ ਲੰਡਨ ਵਿੱਚ ਪੋਸਟਡ ਸੀਗਾ। ਤੇ ਇਹ ਕੁਛ ਟਾਈਮ ਬਾਅਦ ਇਹ ਵਾਪਸ ਲੰਡਨ ਚਲਾ ਜਾਂਦਾ ਆ। ਤੇ ਇੱਥੇ ਪਤਾ ਚੱਲਦਾ ਆ ਹੌਲੀ ਹੌਲੀ ਕਿ ਇਹ ਨੇਵੀ 'ਚ ਨਹੀਂ ਸੀਗਾ, ਇਹ ਲੰਡਨ ਜਾ ਕੇ ਉੱਥੇ ਕੁਛ ਹੋਰ ਕੰਮ ਕਰਿਆ ਕਰਦਾ ਸੀ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ, ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਉੱਨੀ ਆ ਜਾਂਦਾ ਹੈ। ਇਹਦੇ ਵਿੱਚ ਕੀ ਹੁੰਦਾ, ਦੋ ਹਜ਼ਾਰ ਸੋਲਾਂ ਤੋਂ ਜਿਹੜਾ ਦੋ ਹਜ਼ਾਰ ਉੱਨੀ ਦੇ ਟਾਈਮ ਦੇ ਵਿੱਚ ਇਹ ਕਦੇ ਲੰਡਨ ਜਾਂਦਾ, ਕਦੇ ਵਾਪਸ ਮੇਰਠ ਆਉਂਦਾ, ਇਹ ਸਿਲਸਿਲਾ ਐਵੇਂ ਚੱਲਦਾ ਰਹਿੰਦਾ ਹੈ। ਤੇ ਇਸ ਦੌਰਾਨ ਇਹਨਾਂ ਦੇ ਘਰੇ ਇੱਕ ਬੇਟੀ ਦਾ ਜਨਮ ਹੁੰਦਾ ਹੈ। ਹੁਣ ਜਿਹੜਾ ਸੌਰਵ ਸੀਗਾ ਉਹਨੇ ਆਪਣੇ ਘਰ ਵਾਲਿਆਂ ਨਾਲ ਜੋ ਸੀਗਾ ਰਿਸ਼ਤਾ ਤੋੜ ਲਿਆ ਸੀਗਾ ਇਹ ਵਿਆਹ ਕਰਕੇ, ਕਿਉਂਕਿ ਉਹ ਮੰਨ ਨਹੀਂ ਸੀ ਰਹੇ ਇੰਟਰਕਾਸਟ ਮੈਰਿਜ ਲਈ। ਤਾਂ ਇਹ ਸੌਰਵ ਉਹਨਾਂ ਨਾਲ ਆਪਣਾ ਰਿਸ਼ਤਾ ਸੀਗਾ ਜਿਹੜਾ ਉਹ ਤੋੜ ਲੈਂਦਾ ਤੇ ਇਹਦੇ ਨਾਲ ਵਿਆਹ ਕਰਵਾ ਲੈਂਦਾ ਜਦੋਂ ਮੁਸਕਾਨ ਨਾਲ। ਤਾਂ ਹੁਣ ਕੀ ਹੁੰਦਾ, ਜਦੋਂ ਇਹਨਾਂ ਦੇ ਘਰੇ ਬੇਟੀ ਦਾ ਜਨਮ ਹੁੰਦਾ ਤੇ ਵਾਪਸ ਘਰ ਵਾਲੇ ਇਹਦੇ ਨਾਲ ਆਪਣੇ ਰਿਸ਼ਤੇ ਵਧੀਆ ਕਰਨ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਹੁੰਦੇ ਆ। ਪਰ ਹੁਣ ਇਹ ਜਿਹੜਾ ਸੌਰਵ ਸੀਗਾ ਇਹ ਕਿਰਾਏ ਦੇ ਘਰ 'ਚ ਰਹਿੰਦਾ ਸੀਗਾ ਜੋ ਸੀਗਾ ਮੇਰਠ ਵਿੱਚ ਹੀ। ਤਾਂ ਹੁਣ ਕੀ ਹੁੰਦਾ ਹੈ, ਇਹ ਜਿਹੜਾ ਸੌਰਵ ਸੀਗਾ ਇਹ ਨੌ ਦਸ ਮਹੀਨੇ ਤਾਂ ਲੰਡਨ ਵਿੱਚ ਰਹਿੰਦਾ, ਦੋ ਤਿੰਨ ਮਹੀਨੇ ਲਈ ਹੀ ਇਹ ਸਿਰਫ ਇੰਡੀਆ ਆਉਂਦਾ। ਤੇ ਦੋ ਹਜ਼ਾਰ ਉੱਨੀ 'ਚ ਇਹਦੇ ਘਰੇ ਜਦੋਂ ਬੇਟੀ ਦਾ ਜਨਮ ਹੁੰਦਾ ਆ, ਉਸ ਤੋਂ ਬਾਅਦ ਇਹ ਇੱਕ ਸਾਲ ਬਾਅਦ ਜਾਂਦਾ।
ਅਤੇ ਹੁਣ ਦੋ ਹਜ਼ਾਰ ਇੱਕੀ 'ਚ ਇਹ ਦੁਬਾਰਾ ਸੀਗਾ ਜਿਹੜਾ ਇਹ ਲੰਡਨ ਜਾਂਦਾ। ਤਾਂ ਇਹ ਇਹ ਐਂ ਹੀ ਚੱਲਦਾ ਰਹਿੰਦਾ, ਕਿਉਂਕਿ ਇਹਦੇ ਵਿੱਚ ਕਰੋਨਾ ਕਾਲ ਵੀ ਆਇਆ, ਉਹ ਜ਼ਿਆਦਾਤਰ ਟਾਈਮ ਇੱਥੇ ਰੁਕਿਆ, ਇੰਡੀਆ ਵੀ ਰੁਕਿਆ, ਪਰ ਫਿਰ ਇਹ ਵਾਪਸ ਚਲਾ ਗਿਆ। ਹੁਣ ਇਸ ਦੌਰਾਨ ਹੀ ਇਹਨਾਂ ਦੀ ਜਿਹੜੀ ਬੇਟੀ ਸੀਗੀ ਉਹ ਵੱਡੀ ਹੋ ਰਹੀ ਸੀਗੀ, ਤਾਂ ਹੁਣ ਉਹਨੂੰ ਪਲੇ ਸਕੂਲ 'ਚ ਪਾਇਆ ਗਿਆ। ਤਾਂ ਹੁਣ ਹੁਣ ਇੱਥੇ ਮੁਸਕਾਨ ਹੀ ਸੀਗੀ ਜਿਹੜੀ ਆਪਣੀ ਬੱਚੀ ਨੂੰ ਵੇਖ ਰਹੀ ਸੀਗੀ, ਹੁਣ ਸਾਰੀ ਜ਼ਿੰਮੇਵਾਰੀ ਉਹਦੇ 'ਤੇ ਹੀ ਸੀ। ਤਾਂ ਹੁਣ ਉਹ ਕਦੇ ਆਪਣੀ ਬੇਟੀ ਨੂੰ ਸਕੂਲ ਛੱਡ ਕੇ ਆਉਣਾ, ਉਹਨੂੰ ਲੈ ਕੇ ਆਉਣਾ, ਇਹ ਸਿਲਸਿਲਾ ਐਵੇਂ ਚੱਲ ਰਿਹਾ ਸੀ। ਤਾਂ ਇੱਕ ਦਿਨ ਮੁਸਕਾਨ ਦੀ ਜਿਹੜੀ ਮੁਲਾਕਾਤ ਆ ਉਹ ਸਾਹਿਲ ਨਾਮ ਦੇ ਇੱਕ ਮੁੰਡੇ ਦੇ ਨਾਲ ਹੁੰਦੀ ਹੈ। ਇਹ ਜਿਹੜਾ ਸਾਹਿਲ ਸ਼ੁਕਲਾ ਸੀਗਾ, ਇਹ ਮੁਸਕਾਨ ਦੇ ਹੀ ਏਰੀਏ ਦੇ ਵਿੱਚ ਉੱਥੇ ਹੀ ਰਹਿੰਦਾ ਸੀਗਾ। ਤਾਂ ਹੁਣ ਇਹ ਕੀ ਹੁੰਦਾ ਹੈ, ਇਹਨਾਂ ਦੀ ਹੌਲੀ ਹੌਲੀ ਇਹ ਮੁਲਾਕਾਤਾਂ ਵੱਧਦੀਆਂ, ਇਹਨਾਂ 'ਚ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਵਿੱਚ ਬਦਲਦੀ ਹੈ, ਤਾਂ ਇਹ ਸਿਲਸਿਲਾ ਐਵੇਂ ਸ਼ੁਰੂ ਹੋ ਜਾਂਦਾ ਆ। ਤਾਂ ਹੁਣ ਮੁਸਕਾਨ ਘਰ 'ਚ ਇਕੱਲੀ ਹੁੰਦੀ ਹੈ, ਤਾਂ ਹੁਣ ਸਾਹਿਲ ਸ਼ੁਕਲਾ ਹੁੰਦਾ ਜਿਹੜਾ ਉਹ ਕਦੀ ਕਦੀ ਉਹਨਾਂ ਦੇ ਘਰ ਵੀ ਆਉਂਦਾ ਅਤੇ ਘਰ ਆਣ ਕੇ ਇਹ ਇਕੱਠੇ ਡਰਿੰਕ ਵੀ ਕਰਦੇ। ਇੱਕ ਦੋ ਵਾਰੀ ਕੀ ਹੁੰਦਾ, ਜਿਹੜਾ ਮਕਾਨ ਮਾਲਿਕ ਹੁੰਦਾ ਘਰ ਦਾ, ਉਹ ਇਹਨਾਂ ਨੂੰ ਇਕੱਠਿਆਂ ਨੂੰ ਬੈਠੇ ਡਰਿੰਕ ਕਰਦਿਆਂ ਨੂੰ ਦੇਖ ਲੈਂਦਾ, ਤਾਂ ਉਹ ਸੋਚਦਾ ਹੈ ਕਿ ਇਹ ਮੁੰਡਾ ਕੌਣ ਹੋ ਸਕਦਾ ਆ। ਤਾਂ ਉਹਦੇ ਮਨ 'ਚ ਸ਼ੱਕ ਹੁੰਦਾ ਹੈ। ਤਾਂ ਉਹ ਕੀ ਕਰਦਾ ਹੈ, ਦੋ ਹਜ਼ਾਰ ਇੱਕੀ ਵਿੱਚ ਜਦੋਂ ਸੌਰਵ ਸੀਗਾ ਜਿਹੜਾ ਉਹ ਲੰਡਨ ਤੋਂ ਵਾਪਿਸ ਆਉਂਦਾ, ਤਾਂ ਉਹ ਸਭ ਕੁਛ ਉਹਨੂੰ ਜਿਹੜਾ ਸੀਗਾ ਸੌਰਵ ਸੀਗਾ ਉਹਨੂੰ ਦੱਸ ਦਿੰਦਾ ਆ ਕਿ ਮੈਂ ਤੇਰੀ ਘਰਵਾਲੀ ਨੂੰ ਐਵੇਂ ਐਵੇਂ ਇਸ ਮੁੰਡੇ ਦੇ ਨਾਲ ਕਈ ਵਾਰੀ ਸ਼ਰਾਬ ਪੀਂਦੇ ਵੇਖਿਆ ਏ, ਇਕੱਠੇ ਬੈਠੇ ਹੁੰਦੇ ਆ, ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਰਿਸ਼ਤਾ ਆ, ਬਟ ਮੈਂ ਇਹਨਾਂ ਨੂੰ ਦੇਖਿਆ ਆ। ਤਾਂ ਹੁਣ ਸਾਹਿਲ ਨੂੰ ਥੋੜ੍ਹਾ ਇੱਥੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਉਹ ਕੀ ਕਰਦਾ ਹੈ, ਘਰ ਆ ਕੇ ਮੁਸਕਾਨ ਦਾ ਜਿਹੜਾ ਫੋਨ ਹੁੰਦਾ ਹੈ, ਫੋਨ ਦੇਖਦਾ, ਉਹ 'ਚ ਜਦੋਂ ਇਹਨਾਂ ਦੀ ਚੈਟ ਦੇਖਦਾ ਤਾਂ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੋਨਾਂ ਦੇ ਆਪਸ 'ਚ ਕੀ ਕੀ ਚੱਲ ਕੀ ਰਿਹਾ ਹੈ ਇਹਨਾਂ ਦੋਨਾਂ ਦੇ ਵਿੱਚ। ਤਾਂ ਉਹਨੂੰ ਸਮਝਦੇ ਜ਼ਿਆਦਾ ਦੇਰ ਨਹੀਂ ਲੱਗ ਕਿ ਇਹਨਾਂ ਦੋਨਾਂ ਦੇ ਵਿੱਚ ਕੀ ਰਿਸ਼ਤਾ ਆ। ਤਾਂ ਹੁਣ ਇੱਥੇ ਕੀ ਹੁੰਦਾ ਹੈ, ਜਿਹੜਾ ਸੌਰਵ ਹੁੰਦਾ ਉਹ ਮੁਸਕਾਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਆ, ਪਰ ਮੁਸਕਾਨ ਉਹਦੀ ਇੱਕ ਵੀ ਗੱਲ ਸਮਝਣ ਲਈ ਤਿਆਰ ਨਹੀਂ ਸੀ। ਇਸ ਤਰ੍ਹਾਂ ਉਹਨਾਂ ਦਾ ਝਗੜਾ ਸੀਗਾ ਜਿਹੜਾ ਹੌਲੀ ਹੌਲੀ ਵੱਧਦਾ ਜਾਂਦਾ ਆ। ਤਾਂ ਹੁਣ ਇੱਥੇ ਜਿਹੜਾ ਸੌਰਵ ਸੀਗਾ ਉਹ ਮੁਸਕਾਨ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਆ। ਤਾਂ ਹੁਣ ਇਹ ਕਰਦੇ ਕਰਦੇ ਦੋ ਹਜ਼ਾਰ ਤੇਈ ਆ ਜਾਂਦਾ ਆ ਅਤੇ ਜਿਹੜਾ ਸੌਰਵ ਆ ਉਹ ਲੰਡਨ ਵਾਪਸ ਚਲਾ ਜਾਂਦਾ ਆ। ਤਾਂ ਹੁਣ ਉਹ ਪੂਰੇ ਦੋ ਸਾਲ ਤੱਕ ਵਾਪਸ ਨਹੀਂ ਆਉਂਦਾ। ਤਾਂ ਹੁਣ ਇੱਧਰ ਦੂਜੀ ਸਾਈਡ ਸਾਹਿਲ ਸ਼ੁਕਲਾ ਅਤੇ ਜਿਹੜੀ ਮੁਸਕਾਨ ਸੀਗੀ ਉਹਦਾ ਰਿਸ਼ਤਾ ਦਿਨੋਂ ਦਿਨ ਮਜ਼ਬੂਤ ਹੁੰਦਾ ਜਾ ਰਿਹਾ ਸੀਗਾ। ਇਹ ਜਿਹੜਾ ਸਾਹਿਲ ਸ਼ੁਕਲਾ ਸੀਗਾ ਨਾ, ਇਹ ਬਹੁਤ ਜ਼ਿਆਦਾ ਅੰਧ ਵਿਸ਼ਵਾਸੀ ਸੀਗਾ। ਇਹਦੀ ਮਾਂ ਨਹੀਂ ਸੀ, ਇਹਦੀ ਮਾਂ ਦੀ ਮੌਤ ਹੋ ਚੁੱਕੀ ਸੀਗੀ ਔਰ ਇਹਦੇ ਘਰ ਦਾ ਮਾਹੌਲ ਵੇਖ ਕੇ ਹੀ ਲੱਗਦਾ ਸੀਗਾ ਕਿ ਇੱਥੇ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਹੈ, ਕਿਉਂਕਿ ਘਰ 'ਚ ਇੱਦਾਂ ਦੀਆਂ ਚੀਜ਼ਾਂ ਸੀਗੀਆਂ ਜਿਨ੍ਹਾਂ ਤੋਂ ਕਿਸੇ ਨੂੰ ਵੀ ਸਮਝਣ ਲੱਗਿਆ ਜ਼ਿਆਦਾ ਦੇਰ ਨਹੀਂ ਲੱਗੇਗੀ ਕਿ ਇੱਥੇ ਕਿੱਦਾਂ ਦਾ ਮਾਹੌਲ ਆ ਇਹਨਾਂ ਦੇ ਘਰ ਦਾ।
ਸਾਹਿਲ ਦੀ ਮਾਂ ਮਰ ਚੁੱਕੀ ਹੈ, ਪਰ ਸ਼ਾਇਦ ਇੱਥੇ ਐਵੇਂ ਲੱਗਦਾ ਹੈ ਕਿ ਸਾਹਿਲ ਥੋੜ੍ਹਾ ਦਿਮਾਗੀ ਤੌਰ 'ਤੇ ਵੀ ਇੱਦਾਂ ਦਾ ਹੀ ਸੀਗਾ, ਕਿਉਂਕਿ ਉਹਨੇ ਕੀ ਕਰ ਰੱਖਿਆ ਸੀਗਾ, ਆਪਣੀ ਮਰੀ ਹੋਈ ਮਾਂ ਦੇ ਨਾਮ ਤੋਂ ਇੱਕ ਸਿਮ ਇਸ਼ੂ ਕਰਵਾਈ ਹੋਈ ਸੀ। ਉਹ ਸਿਮ ਤੋਂ ਉਹਨੇ ਇੱਕ ਅਕਾਊਂਟ ਬਣਾਇਆ ਹੋਇਆ ਸੀਗਾ ਆਪਣੀ ਮਾਂ ਦੇ ਨਾਮ 'ਤੇ। ਹੁਣ ਉਹ ਆਪਣੀ ਮਾਂ ਨਾਲ ਸਨੈਪਚੈਟ ਦੇ ਜ਼ਰੀਏ ਗੱਲ ਕਰਦਾ ਸੀਗਾ, ਜਿਹੜਾ ਉਹਨੇ ਦੂਜਾ ਨੰਬਰ ਲੈ ਰੱਖਿਆ ਸੀਗਾ। ਉਹ ਆਪਣੇ ਫੋਨ ਤੋਂ ਦੂਜੇ ਫੋਨ 'ਤੇ ਮੈਸੇਜ ਕਰਦਾ, ਉਹਨੂੰ ਇਹ ਲੱਗਦਾ ਕਿ ਆਪਣੀ ਮਾਂ ਨਾਲ ਗੱਲਾਂ ਕਰ ਰਿਹਾ ਆ। ਤਾਂ ਹੁਣ ਇੱਥੇ ਇਹ ਵੀ ਪਤਾ ਲੱਗਦਾ ਹੈ ਕਿ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਬਿਮਾਰ ਸੀਗਾ, ਕਿਉਂਕਿ ਉਹ ਸਾਰੇ ਦਿਨ 'ਚ ਜੋ ਵੀ ਹੁੰਦਾ ਆਪਣੀ ਉੱਦਾਂ ਹੀ ਫੋਨ ਦੇ ਜ਼ਰੀਏ, ਚੈਟ ਦੇ ਜ਼ਰੀਏ ਇੱਕ ਤੋਂ ਦੂਜੇ ਫੋਨ 'ਤੇ ਐਂ ਹੀ ਕਰਦਾ ਰਹਿੰਦਾ ਉਹ ਸਾਰਾ ਦਿਨ ਕਿ ਮੈਂ ਅੱਜ ਆਹ ਕੀਤਾ, ਮੈਂ ਆਹ ਕੀਤਾ। ਤਾਂ ਇੱਦਾਂ। ਤਾਂ ਹੁਣ ਉੱਥੋਂ ਇਹਦੇ ਦਿਮਾਗ ਦਾ ਪਤਾ ਚੱਲਦਾ ਆ। ਉੱਪਰੋਂ ਇਹ ਅੰਧ ਵਿਸ਼ਵਾਸੀ ਵੀ ਸੀਗਾ। ਤਾਂ ਹੁਣ ਇਹਦਾ ਕੀ ਸੀਗਾ, ਇਹਦਾ ਮੁਸਕਾਨ ਦੇ ਨਾਲ ਦਿਨੋਂ ਦਿਨ ਲਗਾਵ ਸੀਗਾ ਉਹ ਜਿਹੜਾ ਵੱਧਦਾ ਜਾ ਰਿਹਾ ਸੀਗਾ। ਹੁਣ ਇਹਨੂੰ ਮੁਸਕਾਨ ਤੋਂ ਬਿਨਾਂ ਰਹਿਣਾ ਇੱਕ ਦਿਨ ਵੀ ਬਰਦਾਸ਼ਤ ਨਹੀਂ ਸੀ ਹੋ ਰਿਹਾ। ਹੁਣ ਇਹ ਮੁਸਕਾਨ ਨੂੰ ਕੀ ਕਹਿੰਦਾ ਹੈ ਕਿ ਤੂੰ ਉਹਨੂੰ ਡਿਵੋਰਸ ਦੇ ਕੇ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਤਾਂ ਹੁਣ ਇੱਥੇ ਮੁਸਕਾਨ ਉਹਨੂੰ ਕਹਿੰਦੀ ਹੈ ਕਿ ਡਿਵੋਰਸ ਦੇਣ ਦਾ ਕੀ ਫਾਇਦਾ, ਉਹ ਆਪਣੇ ਆਸ-ਪਾਸ ਹੀ ਰਹੇਗਾ। ਤਾਂ ਹੁਣ ਇੱਥੇ ਜਿਹੜਾ ਸਾਹਿਲ ਆ ਉਹ ਕੀ ਕਹਿੰਦਾ ਹੈ ਕਿ ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਉਹਨੂੰ ਮਾਰ ਦਿੰਦੇ ਹਾਂ। ਹੁਣ ਜਿਹੜੀ ਮੁਸਕਾਨ ਆ ਉਹ ਵੀ ਕਿਤੇ ਨਾ ਕਿਤੇ ਹੁਣ ਸੌਰਵ ਤੋਂ ਪਿੱਛਾ ਛੁਡਾਉਣਾ ਚਾਹੁੰਦੀ ਸੀਗੀ। ਉਹ ਨਹੀਂ ਸੀ ਚਾਹੁੰਦੀ ਕਿ ਹੁਣ ਉਹ ਸੌਰਵ ਦੇ ਨਾਲ ਰਹੇ। ਤਾਂ ਹੁਣ ਉਹ ਵੀ ਉਹਦੀ ਹਾਂ 'ਚ ਹਾਂ ਭਰਦੀ ਆ ਕਿ ਠੀਕ ਆ। ਪਰ ਹੁਣ ਉਹਨਾਂ ਨੂੰ ਇੱਥੇ ਸੀਗਾ ਕਿ ਆਪਾਂ ਇਹਨੂੰ ਇਹਨੂੰ ਮਾਰਾਂਗੇ ਕਿਵੇਂ, ਕਿਸ ਤਰੀਕੇ ਨਾਲ ਮਾਰਿਆ ਜਾਏ ਜਿਹੜਾ ਕਿਸੇ ਨੂੰ ਪਤਾ ਨਾ ਚੱਲੇ। ਤਾਂ ਹੁਣ ਇੱਥੇ ਦੋਨੋਂ ਜਣੇ ਮਿਲ ਕੇ ਹੈ ਜੋ ਪਲੈਨਿੰਗ ਕਰਦੇ ਆ ਉਹਨੂੰ ਮਾਰਨ ਦੀ। ਹੁਣ ਇੱਥੋਂ ਤੁਸੀਂ ਕਹਾਣੀ ਵੇਖੋ ਕਿ ਹਾਲੇ ਕਤਲ ਹੋਇਆ ਨਹੀਂ, ਸਾਹਿਲ ਤੇ ਮੁਸਕਾਨ ਨੂੰ ਇਹ ਵੀ ਨਹੀਂ ਪਤਾ ਕਿ ਸੌਰਵ ਕਦੋਂ ਇੰਡੀਆ ਆਏਗਾ, ਤੇ ਉਹਨਾਂ ਨੇ ਪਲੈਨਿੰਗ ਕਰਨੀ ਪਹਿਲਾਂ ਹੀ ਸ਼ੁਰੂ ਕਰਤੀ ਕਿ ਕਿਵੇਂ ਮਾਰਾਂਗੇ। ਤਾਂ ਹੁਣ ਇੱਥੇ ਉਹ ਕੀ ਕਰਦੇ ਆ, ਉਹ ਗੂਗਲ ਤੋਂ ਸਰਚ ਕਰਨਾ ਸ਼ੁਰੂ ਕਰਦੇ ਆ ਕਿ ਉਹਨੂੰ ਕਿਸ ਤਰੀਕੇ ਨਾਲ ਮਾਰਿਆ ਜਾਏ। ਤਾਂ ਹੁਣ ਇੱਥੇ ਉਹ ਕਹਿੰਦੇ ਆ ਕਿ ਅਸੀਂ ਪਹਿਲਾਂ ਉਹਨੂੰ ਬੇਹੋਸ਼ੀ ਦੀ ਦਵਾ ਦੇਵਾਂਗੇ, ਉਸ ਤੋਂ ਬਾਅਦ ਉਹਨੂੰ ਚਾਕੂ ਨਾਲ ਮਾਰ ਦਾਂਗੇ। ਹੁਣ ਇੱਥੇ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਬੇਹੋਸ਼ੀ ਦੀ ਦਵਾਈ ਉਹ ਕਿਹੜੀ ਹੋਏਗੀ। ਫਿਰ ਉਹਨਾਂ ਨੇ ਗੂਗਲ 'ਤੇ ਸਰਚ ਕਰਨਾ ਜਿਹੜਾ ਉਹ ਸ਼ੁਰੂ ਕੀਤਾ। ਤਾਂ ਫਿਰ ਹੁਣ ਇੱਥੇ ਉਹ ਕੀ ਕਰਦੇ ਹੈ ਕਿ ਉਹ ਸੋਚਦੇ ਆ, ਪਲੈਨਿੰਗ ਬਣਾਉਂਦੇ ਕਿ ਆਪਾਂ ਉਹਨੂੰ ਚਾਕੂ ਨਾਲ ਮਾਰਾਂਗੇ ਅਤੇ ਚਾਕੂ ਵੱਡਾ ਹੋਣਾ ਚਾਹੀਦਾ। ਤਾਂ ਹੁਣ ਸਾਹਿਲ ਕੀ ਕਰਦਾ, ਉਹ ਮੁਸਕਾਨ ਨੂੰ ਕਹਿੰਦਾ ਹੈ ਕਿ ਤੂੰ ਦੁਕਾਨ 'ਤੇ ਜਾ ਕੇ ਦੋ ਵੱਡੇ ਵੱਡੇ ਚਾਕੂ ਖਰੀਦ ਕੇ ਲੈ ਕੇ ਆ। ਹੁਣ ਮੁਸਕਾਨ ਦੁਕਾਨ 'ਤੇ ਜਾਂਦੀ ਹੈ ਅਤੇ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਮੈਨੂੰ ਦੋ ਚਾਕੂ ਚਾਹੀਦੇ ਆ, ਥੋੜ੍ਹੇ ਵੱਡੇ ਹੋਣ। ਤਾਂ ਉਹ ਕਹਿੰਦਾ ਕਿ ਤੁਸੀਂ ਕੀ ਕਰਨਾ ਹੈ? ਤਾਂ ਫਿਰ ਮੁਸਕਾਨ ਦੱਸਦੀ ਹੈ ਕਿ ਅਸੀਂ ਸਾਨੂੰ ਮੁਰਗਾ ਕੱਟਣ ਲਈ ਚਾਹੀਦੇ ਹੈ। ਤਾਂ ਹੁਣ ਉਹ ਕੀ ਕਰਦੀ ਹੈ, ਅੱਠ ਸੌ ਰੁਪਏ ਦੇ ਦੋ ਚਾਕੂ ਲੈ ਕੇ ਆਉਂਦੀ ਹੈ।
ਅਤੇ ਫਿਰ ਉਹ ਇਸ ਤੋਂ ਬਾਅਦ ਉਹ ਇਹ ਸੋਚਦੇ ਹੈ ਕਿ ਚਲੋ ਠੀਕ ਹੈ, ਮਾਰ ਤਾਂ ਲਵਾਂਗੇ, ਫਿਰ ਲਾਸ਼ ਦਾ ਕੀ ਕਰਾਂਗੇ? ਹੁਣ ਇਹਦੇ ਲਈ ਦੋਨਾਂ ਨੇ ਪਲਾਨ ਬਣਾਇਆ ਕਿ ਲਾਸ਼ ਨੂੰ ਆਪਾਂ ਦਫਨਾ ਦੇਵਾਂਗੇ ਕਿਸੇ ਸੁਨਸਾਨ ਜਗ੍ਹਾ 'ਤੇ ਲਿਜਾ ਕੇ। ਅਤੇ ਹੁਣ ਮੁਸਕਾਨ ਕਹਿੰਦੀ ਹੈ ਕਿ ਸੌਰਵ ਦੇ ਘਰ ਵਾਲੇ ਉਹਦੇ ਇੰਨਾ ਕਰੀਬ ਨਹੀਂ ਹੈ, ਕਿਉਂਕਿ ਸਾਡਾ ਜਦੋਂ ਵਿਆਹ ਹੋਇਆ ਸੀ ਉਦੋਂ ਤੋਂ ਨਾਰਾਜ਼ ਚੱਲ ਰਹੇ ਆ ਉਹਦੇ ਨਾਲ, ਅਤੇ ਕਿਸੇ ਨੂੰ ਕੁਛ ਪਤਾ ਨਹੀਂ ਚੱਲੇਗਾ ਕਿ ਉਹ ਲੰਡਨ ਹੈ ਜਾਂ ਫਿਰ ਕਿੱਥੇ ਹੈ, ਉਹਦੀ ਕਿਸੇ ਨੂੰ ਕੋਈ ਖਬਰ ਨਹੀਂ ਹੋਏਗੀ। ਅਤੇ ਆਪਾਂ ਇੱਕ ਕੰਮ ਕਰਾਂਗੇ, ਆਪਾਂ ਲਾਸ਼ ਨੂੰ ਦਫਨਾ ਦੇਵਾਂਗੇ ਤਾਂ ਕਿਸੇ ਨੂੰ ਭਣਕ ਵੀ ਨਹੀਂ ਲੱਗੇਗੀ। ਅਤੇ ਹੁਣ ਲਾਸ਼ ਨੂੰ ਕਿਵੇਂ ਦਫਨਾਵਾਂਗੇ, ਕਿੰਨਾ ਨੀਚੇ ਦਫਨਾਵਾਂਗੇ, ਕੀ ਤਰੀਕਾ ਹੋਏਗਾ? ਹੁਣ ਐਵੇਂ ਇਹ ਦੋਨੋਂ ਜਣੇ ਨਾ ਗੱਲਾਂ ਕਰਦੇ ਹੁੰਦੇ ਆਪਸ 'ਚ। ਹੁਣ ਇੱਥੇ ਦੋਨੋਂ ਜਣੇ ਕਹਿੰਦੇ ਆ ਕਿ ਕਿਉਂ ਨਾ ਆਪਣੇ ਆਪਣੇ ਦੋਸਤਾਂ ਨੂੰ ਪੁੱਛਿਆ ਜਾਏ। ਤਾਂ ਹੁਣ ਜਿਹੜਾ ਸਾਹਿਲ ਹੁੰਦਾ ਹੈ, ਉਹ ਆਪਣੇ ਦੋਸਤਾਂ ਦੇ ਕੋਲ ਜਾਂਦਾ ਹੈ ਅਤੇ ਉਹਨਾਂ ਨੂੰ ਪੁੱਛਦਾ ਆ। ਹੁਣ ਡਾਇਰੈਕਟ ਤਾਂ ਉਹ ਪੁੱਛ ਨਹੀਂ ਸੀ ਸਕਦਾ, ਕਿਉਂਕਿ ਜੇ ਡਾਇਰੈਕਟ ਪੁੱਛੇਗਾ ਤਾਂ ਉਹ ਕਿਤੇ ਫੜਿਆ ਨਾ ਜਾਏ, ਉਹ ਇਹ ਸੋਚਦਾ ਆ। ਹੁਣ ਉਹ ਆਪਣੇ ਦੋਸਤਾਂ ਨੂੰ ਇਨਡਾਇਰੈਕਟ ਪੁੱਛਦਾ ਆ ਕਿ ਜਿਹੜੀ ਪੂਜਾ ਦੀ ਸਮੱਗਰੀ ਆ, ਉਹ ਜੇ ਨੇੜੇ ਤੇੜੇ ਕੋਈ ਗੰਗਾ ਯਮੁਨਾ ਨਾ ਹੋਏ ਤਾਂ ਉਹਨੂੰ ਕਿੱਥੇ ਉਹ ਕੀਤਾ ਜਾਏ, ਕਿਉਂਕਿ ਉਹ ਜਲ ਪ੍ਰਵਾਹ ਉੱਦਾਂ ਤਾਂ ਲੋਕ ਕਰ ਦਿੰਦੇ ਆ। ਤਾਂ ਫਿਰ ਉਹ ਕਹਿੰਦੇ ਆ, ਜਿਹੜੇ ਉਹਦੇ ਦੋਸਤ ਹੁੰਦੇ ਆ, ਕਿ ਤੂੰ ਇੱਕ ਕੰਮ ਕਰੀਂ, ਤੂੰ ਖੱਡਾ ਪੁੱਟ ਕੇ ਅਤੇ ਉੱਥੇ ਉਹ ਸਮੱਗਰੀ ਨੂੰ ਪਾ ਦੀਂ ਅਤੇ ਉੱਪਰ ਮਿੱਟੀ ਪਾ ਦੀਂ। ਤਾਂ ਉਹ ਕਹਿੰਦਾ ਹੈ ਕਿ ਨਹੀਂ, ਜੇ ਜ਼ਿਆਦਾ ਗਹਿਰਾਈ ਦੇ ਵਿੱਚ ਉਹ ਗੱਡਣਾ ਹੋਏ ਤਾਂ? ਉਹ ਕਹਿੰਦੇ ਕਿ ਜ਼ਿਆਦਾ ਗਹਿਰਾਈ 'ਚ ਤੈਨੂੰ ਜਾਣ ਦੀ ਲੋੜ ਕੀ ਹੈ? ਤਾਂ ਉਹ ਕਹਿੰਦਾ ਕਿ ਅੱਛਾ ਠੀਕ ਹੈ, ਅਤੇ ਇਹ ਦੱਸੋ ਜੇ ਕਿਸੇ ਲਾਸ਼ ਨੂੰ ਥੱਲੇ ਦਫਨਾਣਾ ਹੋਏ ਤੇ? ਤਾਂ ਇੱਥੇ ਉਹਦੇ ਦੋਸਤ ਆ ਜਿਹੜੇ, ਹੁਣ ਉਹ ਚੌਂਕ ਜਾਂਦੇ ਆ। ਹੁਣ ਉਹ ਗੱਲ ਨੂੰ ਬਦਲਦਾ ਆ, ਉਹਨੂੰ ਇੱਥੇ ਡਰ ਲੱਗਦਾ ਆ ਕਿ ਕਿਤੇ ਹੁਣ ਉਹ ਫੜਿਆ ਨਾ ਜਾਏ। ਤਾਂ ਹੁਣ ਉਹ ਕਹਿੰਦਾ ਕਿ ਨਹੀਂ, ਮੈਂ ਮਜ਼ਾਕ ਕਰ ਰਿਹਾ ਸੀ। ਤਾਂ ਹੁਣ ਇਸ ਤੋਂ ਬਾਅਦ ਸਾਹਿਲ ਕੀ ਕਰਦਾ, ਉਹ ਜਿਹੜਾ ਲਾਸ਼ ਨੂੰ ਦਫਨਾਉਣ ਦਾ ਜਿਹੜਾ ਆਈਡੀਆ ਸੀਗਾ, ਉਹਨੂੰ ਡਰੋਪ ਕਰ ਦਿੰਦਾ ਆ। ਹੁਣ ਕਹਿੰਦੇ ਕਿ ਨਹੀਂ, ਇਹਨੂੰ ਅਸੀਂ ਦਫਨਾਵਾਂਗੇ ਨਹੀਂ। ਹੁਣ ਹੁਣ ਇਸ ਤੋਂ ਬਾਅਦ ਉਹਨੂੰ ਇੱਕ ਨਵਾਂ ਆਈਡੀਆ ਆਇਆ। ਉਹ ਕਹਿੰਦਾ ਕਿ ਕਿਉਂ ਨਾ ਆਪਾਂ ਇੱਕ ਡਰਮ ਖਰੀਦਾਂਗੇ ਅਤੇ ਉਸ ਡਰਮ ਦੇ ਵਿੱਚ ਲਾਸ਼ ਦੇ ਟੁਕੜੇ ਪਾ ਦੇਵਾਂਗੇ ਅਤੇ ਉਸ ਤੋਂ ਬਾਅਦ ਉਹਦੇ ਉੱਤੇ ਸੀਮਟ ਦਾ ਘੋਲ ਪਾ ਦੇਵਾਂਗੇ, ਤਾਂ ਜਿਹੜਾ ਡਰਮ ਆ ਉਹ ਪੈਕ ਹੋ ਜਾਏਗਾ, ਕਦੇ ਵੀ ਕਿਸੇ ਨੂੰ ਪਤਾ ਨਹੀਂ ਚੱਲੇਗਾ। ਤਾਂ ਹੁਣ ਇਸੇ ਤਰ੍ਹਾਂ ਸਭ ਕੁਛ ਤੈਅ ਹੋ ਜਾਂਦਾ ਹੈ, ਚਾਕੂ ਵੀ ਖਰੀਦ ਕੇ ਲੈ ਆਉਂਦੇ ਆ। ਹੁਣ ਜਿਹੜਾ ਸੌਰਵ ਦਾ ਇੰਤਜ਼ਾਰ ਸੀਗਾ, ਉਹ ਕਰਨਾ ਉਹ ਸ਼ੁਰੂ ਕਰ ਦਿੰਦੇ ਆ। ਹੁਣ ਦਿਨ ਆਉਂਦਾ ਪੱਚੀ ਫਰਵਰੀ, ਉਸ ਦਿਨ ਹੁੰਦਾ ਮੁਸਕਾਨ ਦਾ ਜਨਮ ਦਿਨ। ਸਾਰੀਆਂ ਲੜਾਈਆਂ ਹੋਣ ਦੇ ਬਾਵਜੂਦ, ਸਭ ਕੁਝ ਹੋਣ ਦੇ ਬਾਵਜੂਦ ਸੌਰਵ ਫਿਰ ਵੀ ਸਭ ਕੁਝ ਭੁੱਲ ਕੇ ਮੁਸਕਾਨ ਨੂੰ, ਕਿਉਂਕਿ ਉਹ ਪਿਆਰ ਕਰਦਾ ਸੀਗਾ ਅਤੇ ਉਹਦੀ ਉਹ ਪਤਨੀ ਵੀ ਸੀਗੀ, ਉਹਦੇ ਜਨਮ ਦਿਨ ਦੇ ਉੱਤੇ ਉਹ ਵਾਪਸ ਜਿਹੜਾ ਲੰਡਨ ਤੋਂ ਮੇਰਠ ਆਉਂਦਾ ਆ।
ਹੁਣ ਸੌਰਵ ਸੀਗਾ ਜਿਹੜਾ ਮੁਸਕਾਨ ਨੂੰ ਦੱਸਦਾ ਹੈ ਕਿ ਉਹ ਚੌਵੀ ਫਰਵਰੀ ਨੂੰ ਮੇਰਠ ਪਹੁੰਚ ਰਿਹਾ ਆ, ਪੱਚੀ ਨੂੰ ਜਨਮ ਦਿਨ ਆ ਤੇ ਆਪਾਂ ਇਕੱਠੇ ਮਨਾਵਾਂਗੇ। ਤਾਂ ਹੁਣ ਇਹ ਜਿਹੜੀ ਸਾਰੀ ਗੱਲ ਹੈ ਉਹ ਮੁਸਕਾਨ ਸਾਹਿਲ ਨੂੰ ਦੱਸਦੀ ਹੈ। ਚੌਵੀ ਫਰਵਰੀ ਨੂੰ ਉਹ ਆ ਰਿਹਾ ਆ। ਦੋਨਾਂ ਨੇ ਤੈਅ ਕੀਤਾ ਕਿ ਮੁਸਕਾਨ ਦੇ ਜਨਮ ਦਿਨ 'ਤੇ, ਯਾਨੀ ਕਿ ਪੱਚੀ ਫਰਵਰੀ ਨੂੰ ਸੌਰਵ ਨੂੰ ਆਪਾਂ ਮਾਰ ਦੇਵਾਂਗੇ। ਪਲਾਨ ਹੋਇਆ ਕਿ ਬੇਹੋਸ਼ੀ ਦੀ ਦਵਾ ਸੌਰਵ ਦੀ ਸ਼ਰਾਬ ਦੇ ਵਿੱਚ ਮਿਲਾਵਾਂਗੇ ਤੇ ਉਹਨੂੰ ਪਿਲਾ ਦੇਵਾਂਗੇ ਤੇ ਜਦੋਂ ਬੇਹੋਸ਼ ਹੋ ਜਾਏਗਾ ਤੇ ਉਹਨੂੰ ਚਾਕੂ ਮਾਰ ਦਿਆਂਗੇ। ਦੋਨੋਂ ਤਿਆਰ। ਹੁਣ ਪੱਚੀ ਫਰਵਰੀ ਨੂੰ ਮੁਸਕਾਨ ਦਾ ਜਨਮਦਿਨ ਮਨਾਇਆ ਜਾਂਦਾ ਆ। ਰਾਤ ਹੁੰਦੀ ਹੈ ਤੇ ਸ਼ਰਾਬ 'ਚ ਉਹ ਬੇਹੋਸ਼ੀ ਦੀ ਦਵਾ ਮਿਲਾ ਦਿੱਤੀ ਜਾਂਦੀ ਆ, ਪਰ ਸੌਰਵ ਉਸ ਦਿਨ ਸ਼ਰਾਬ ਪੀਣ ਤੋਂ ਮਨਾ ਕਰ ਦਿੰਦੇ ਆ। ਕਹਿੰਦਾ ਆ ਕਿ ਮੈਂ ਆ ਸ਼ਰਾਬ ਨਹੀਂ ਪੀਵਾਂਗਾ। ਹੁਣ ਮੁਸਕਾਨ ਦੀ ਜਿਹੜੀ ਸਾਰੀ ਸਾਜ਼ਿਸ਼ ਸੀਗੀ ਉਹ ਨਾਕਾਮ ਹੋ ਜਾਂਦੀ ਹੈ, ਕਿਉਂਕਿ ਇਹ ਬੇਹੋਸ਼ੀ ਦੀ ਦਵਾ ਉਸੇ ਸ਼ਰਾਬ ਵਿੱਚ ਸੀਗੀ ਜੋ ਉਸਨੇ ਪੀਣ ਤੋਂ ਮਨਾ ਕਰ ਦਿੱਤਾ ਸੀਗਾ ਤੇ ਜ਼ਬਰਦਸਤੀ ਉਹਨੂੰ ਪਿਲਾ ਨਹੀਂ ਸੀ ਸਕਦੇ। ਇਸ ਲਈ ਪਹਿਲੀ ਕੋਸ਼ਿਸ਼ ਸੀਗੀ ਜਿਹੜੀ ਉਹ ਨਾਕਾਮ ਹੋ ਜਾਂਦੀ ਹੈ ਤੇ ਸੌਰਵ ਬਚ ਜਾਂਦਾ ਆ। ਤੇ ਫਿਰ ਅਗਲੇ ਦਿਨ ਸਾਹਿਲ ਤੇ ਮੁਸਕਾਨ ਮਿਲਦੇ ਹੈ ਤੇ ਉਹ ਕਹਿੰਦੇ ਕਿ ਹੁਣ ਕੀ ਕਰੀਏ। ਫਿਰ ਉਹਨਾਂ ਨੇ ਜਿਹੜੀ ਮੌਤ ਦੀ ਅਗਲੀ ਤਾਰੀਖ ਚੁਣੀ ਉਹ ਸੀਗੀ ਤਿੰਨ ਮਾਰਚ, ਕਿਉਂਕਿ ਸੌਰਵ ਤੇ ਮੁਸਕਾਨ ਦੀ ਬੇਟੀ ਦਾ ਸੀਗਾ ਜਿਹੜਾ ਇਹ ਬਰਥਡੇ ਹੁੰਦਾ ਆ ਤੇ ਉਸ ਦਿਨ ਉਹਦਾ ਲਾਸਟ ਪੇਪਰ ਵੀ ਸੀਗਾ। ਤਾਂ ਹੁਣ ਉਹ ਜਿਹੜੀ ਬੇਟੀ ਉਹਦੀ ਸਕੂਲ ਜਾਂਦੀ ਹੈ ਤੇ ਪੇਪਰ ਤੋਂ ਬਾਅਦ ਮੁਸਕਾਨ ਆਪਣੀ ਬੇਟੀ ਨੂੰ ਆਪਣੀ ਮਾਂ ਦੇ ਘਰ ਹੀ ਛੱਡ ਆਉਂਦੀ ਹੈ ਤਾਂ ਕਿ ਉਹ ਘਰ 'ਚ ਸਿਰਫ ਪਤੀ ਪਤਨੀ ਹੀ ਰਹਿ ਸਕਣ, ਕੋਈ ਹੋਰ ਨਾ ਹੋਏ। ਤਿੰਨ ਮਾਰਚ ਦੀ ਤਾਰੀਖ ਚੁਣੀ ਗਈ। ਤਿੰਨ ਮਾਰਚ ਨੂੰ ਐਗਜ਼ਾਮ ਜਿੱਦਾਂ ਹੀ ਖਤਮ ਹੁੰਦਾ ਉਹਦੀ ਬੇਟੀ ਦਾ ਤੇ ਉਹਨੂੰ ਮਾਂ ਦੇ ਘਰ ਛੱਡ ਕੇ ਆਉਂਦੀ ਹੈ। ਤਾਂ ਹੁਣ ਉਹਨਾਂ ਦੋਨਾਂ ਦਾ ਘਰ ਥੋੜ੍ਹੀ ਦੂਰੀ 'ਤੇ ਹੀ ਸੀਗਾ। ਤੇ ਹੁਣ ਇਸ ਤੋਂ ਬਾਅਦ ਉਸ ਘਰ ਵਿੱਚ ਸੌਰਵ ਤੇ ਮੁਸਕਾਨ ਦੋਵੇਂ ਇਕੱਲੇ ਸੀਗੇ। ਤੇ ਹੁਣ ਇੱਥੇ ਸੌਰਵ ਬਹੁਤ ਖੁਸ਼ ਸੀਗਾ ਕਿ ਉਹਦੀ ਪਤਨੀ ਜੋ ਬਹੁਤ ਬਦਲ ਚੁੱਕੀ ਹੈ ਤੇ ਉਹਨੂੰ ਬਹੁਤ ਖੁਸ਼ੀ ਹੁੰਦੀ ਹੈ ਮੁਸਕਾਨ ਨੂੰ ਵੇਖ ਕੇ। ਤਾਂ ਹੁਣ ਇੱਧਰ ਮੁਸਕਾਨ ਦੇ ਦਿਲ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀਗਾ। ਉਹ ਤਾਂ ਪਲੈਨਿੰਗ ਬਣਾ ਰਹੀ ਸੀਗੀ ਕਿ ਇਹਨੂੰ ਅੱਜ ਕਿਵੇਂ ਖਤਮ ਕੀਤਾ ਜਾਏ। ਤਾਂ ਹੁਣ ਅੱਜ ਉਹ ਸ਼ਰਾਬ ਬਾਰੇ ਨਹੀਂ ਸੋਚਦੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਆ ਕਿ ਕਿਤੇ ਅੱਜ ਵੀ ਇਹਨੇ ਸ਼ਰਾਬ ਪੀਣ ਤੋਂ ਮਨਾ ਕਰ ਦਿੱਤਾ ਤਾਂ। ਤਾਂ ਹੁਣ ਅੱਜ ਉਹ ਕੀ ਕਰਦੀ ਹੈ, ਸੌਰਵ ਨੂੰ ਸੀਗਾ ਜਿਹੜਾ ਉਹ ਕੋਫਤੇ ਬਹੁਤ ਪਸੰਦ ਸੀਗੇ, ਤਾਂ ਹੁਣ ਅੱਜ ਉਹ ਕੋਫਤੇ ਬਣਾਉਂਦੀ ਹੈ ਤੇ ਹੁਣ ਉਹ ਬੇਹੋਸ਼ੀ ਦੀ ਦਵਾ ਉਹਨਾਂ ਕੋਫਤਿਆਂ ਵਿੱਚ ਮਿਲਾ ਦਿੰਦੀ ਹੈ। ਰਾਤ ਦੇ ਤਕਰੀਬਨ ਸਾਢੇ ਨੌ ਵਜੇ ਜਿੱਦਾਂ ਹੀ ਸੌਰਵ ਖਾਣਾ ਖਾਂਦਾ ਆ ਤੇ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਹੁਣ ਜਿੱਦਾਂ ਹੀ ਸੌਰਵ ਸੋ ਜਾਂਦਾ ਆ, ਰਾਤ ਦੇ ਤਕਰੀਬਨ ਬਾਰਾਂ ਵੱਜਦੇ ਆ ਤੇ ਮੁਸਕਾਨ ਸਾਹਿਲ ਨੂੰ ਆਪਣੇ ਘਰ ਬੁਲਾ ਲੈਂਦੀ ਹੈ ਕਿ ਹੁਣ ਇਹ ਪੂਰੀ ਤਰ੍ਹਾਂ ਜੋ ਨੀਂਦ ਦੇ ਆਗੋਸ਼ ਵਿੱਚ ਆ ਤੇ ਹੁਣ ਤੂੰ ਘਰ ਆ ਜਾ ਤੇ ਆਪਾਂ ਹੁਣ ਇਹਨੂੰ ਖਤਮ ਕਰ ਦਈਏ।
ਤੇ ਸਾਹਿਲ ਉਹਨਾਂ ਦੇ ਘਰ ਆ ਜਾਂਦਾ ਆ ਤੇ ਸਾਹਿਲ ਕਹਿੰਦਾ ਹੈ ਕਿ ਚਾਕੂ ਕਿੱਥੇ ਹੈ? ਤਾਂ ਉਹਨੂੰ ਦੋਵੇਂ ਚਾਕੂ ਲੈ ਕੇ ਆਉਂਦੀ ਹੈ ਤੇ ਮੁਸਕਾਨ ਉਹਨੂੰ ਕਹਿੰਦੀ ਹੈ ਕਿ ਇਹਨੂੰ ਹੁਣ ਪਹਿਲਾ ਵਾਰ ਇਹਦੇ 'ਤੇ ਤੂੰ ਕਰ। ਪਰ ਜਿਹੜਾ ਸਾਹਿਲ ਸੀਗਾ ਉਹ ਇੱਥੇ ਜਵਾਬ ਦੇ ਦਿੰਦਾ, ਉਹ ਅੰਧ ਵਿਸ਼ਵਾਸੀ ਸੀਗਾ, ਉਹ ਕਹਿੰਦਾ ਸੀਗਾ ਕਿ ਨਹੀਂ, ਤੂੰ ਪਤਨੀ ਹੈ, ਪਹਿਲਾ ਖੰਜਰ ਇਹਦੇ ਸੀਨੇ ਦੇ ਵਿੱਚ ਤੂੰ ਹੀ ਉਤਾਰੇਂਗੀ। ਤਾਂ ਹੁਣ ਇੱਥੇ ਮੁਸਕਾਨ ਦੀ ਹਿੰਮਤ ਜਵਾਬ ਦੇ ਦਿੰਦੀ ਹੈ, ਪਰ ਸਾਹਿਲ ਉਹਨੂੰ ਵਾਰ-ਵਾਰ ਕਹਿੰਦਾ ਆ। ਹੁਣ ਜਿਹੜਾ ਜਿਹੜੀ ਮੁਸਕਾਨ ਸੀਗੀ, ਖੰਜਰ ਸੀਗਾ, ਜਿਹੜਾ ਚਾਕੂ ਸੀਗਾ, ਉਹਦੇ ਸੀਨੇ ਵੱਲ ਲੈ ਕੇ ਜਾਂਦੀ ਹੈ ਤੇ ਸਾਹਿਲ ਸੀਗਾ ਉੱਤੋਂ ਜ਼ੋਰਦਾਰ ਉਹਦੇ ਹੱਥ ਦੇ ਉੱਪਰ ਹੱਥ ਮਾਰਦਾ ਆ ਤੇ ਜਿਹੜਾ ਖੰਜਰ ਆ ਉਹਦੇ ਸੀਨੇ ਦੇ ਵਿੱਚ ਉਤਰ ਜਾਂਦਾ ਆ ਤੇ ਸੌਰਵ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇੱਥੇ ਸਾਹਿਲ ਕੀ ਕਰਦਾ ਆ, ਚਾਕੂ ਲੈ ਕੇ ਪਹਿਲਾਂ ਉਹਦੇ ਦੋਵੇਂ ਹੱਥ ਕੱਟਦਾ ਆ ਤੇ ਫਿਰ ਉਹਦਾ ਸਿਰ ਸੀਗਾ ਜਿਹੜਾ ਉਹ ਧੜ ਤੋਂ ਅਲੱਗ ਕਰ ਦਿੰਦਾ ਆ। ਹੁਣ ਉਹ ਦੋ ਬੈਗ ਲੈ ਕੇ ਆਇਆ ਸੀਗਾ, ਇੱਕ ਬੈਗ ਵਿੱਚ ਉਹਦਾ ਧੜ, ਸਰ ਤੇ ਦੋਵੇਂ ਹੱਥ ਰੱਖਦਾ ਆ ਤੇ ਇੱਕ ਬੈਗ ਵਿੱਚ ਉਹਦਾ ਧੜ ਰੱਖਦਾ ਆ। ਹੁਣ ਉਹ ਰਾਤ ਦੇ ਤਕਰੀਬਨ ਤਿੰਨ ਵਜੇ ਜਿਹੜਾ ਉਹਦਾ ਸਰ ਤੇ ਹੱਥਾਂ ਵਾਲਾ ਜਿਹੜਾ ਉਹ ਬੈਗ ਹੁੰਦਾ ਆ, ਉਹ ਤਾਂ ਉਹ ਆਪਣੇ ਘਰ ਲੈ ਜਾਂਦਾ ਹੈ। ਜਿਹੜਾ ਉਹਦਾ ਧੜ ਵਾਲਾ ਹਿੱਸਾ ਹੁੰਦਾ ਆ, ਉਹਨੂੰ ਉਹਨੇ ਜਿਹੜੇ ਬੈਗ ਵਿੱਚ ਪਾਇਆ ਹੁੰਦਾ, ਉਹ ਜਿਹੜਾ ਮੁਸਕਾਨ ਬੈੱਡ 'ਤੇ ਸੁੱਤੀ ਹੁੰਦੀ ਆ, ਉਹਦੇ ਬੈੱਡ ਦੇ ਥੱਲੇ ਉਸ ਧੜ ਨੂੰ ਰੱਖਿਆ ਜਾਂਦਾ ਆ। ਹੁਣ ਮੁਸਕਾਨ ਸੀਗੀ ਜਿਹੜੀ ਉਸ ਬੈੱਡ ਦੇ ਉੱਪਰ ਲੇਟੀ ਹੁੰਦੀ ਹੈ ਤੇ ਸੌਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ, ਪਰ ਉਹਨੂੰ ਡਰ ਦੇ ਮਾਰੇ ਨੀਂਦ ਨਹੀਂ ਸੀ ਆ ਰਹੀ। ਇੱਕ ਲਾਸ਼ ਦੇ ਨਾਲ ਸੌਣਾ ਕੋਈ ਸੌਖੀ ਗੱਲ ਨਹੀਂ। ਤਾਂ ਇੱਥੇ ਉਹ ਸਾਹਿਲ ਨੂੰ ਫੋਨ ਕਰਦੀ ਹੈ ਕਿ ਮੈਂ ਇੱਥੇ ਇਕੱਲੀ ਨਹੀਂ ਰਹਿ ਸਕਦੀ, ਤੂੰ ਮੇਰੇ ਕੋਲ ਆ ਜਾ। ਤਾਂ ਸਾਹਿਲ ਉਹਨੂੰ ਕਹਿੰਦਾ ਹੈ ਕਿ ਤੂੰ ਇੱਕ ਕੰਮ ਕਰ, ਤੂੰ ਮੇਰੇ ਘਰ ਚਲੀ ਆ। ਤਾਂ ਹੁਣ ਉਹ ਸਾਹਿਲ ਦੇ ਘਰ ਚਲੀ ਜਾਂਦੀ ਹੈ। ਉੱਥੇ ਰਾਤ ਤੋਂ ਦੋਨੋਂ ਸੌਂਦੇ ਆ ਤੇ ਸਵੇਰੇ ਉੱਠ ਕੇ ਸਾਹਿਲ ਉਸ ਸਿਰ ਵਾਲੇ ਤੇ ਹਥੇਲੀਆਂ ਵਾਲੇ ਬੈਗ ਨੂੰ ਲੈ ਕੇ ਉਹਦੇ ਘਰ ਵਾਪਸ ਜਾਂਦਾ ਆ ਤੇ ਉੱਥੇ ਜਾ ਕੇ ਮੁਸਕਾਨ ਨੂੰ ਕਹਿੰਦਾ ਆ ਕਿ ਤੂੰ ਇੱਕ ਕੰਮ ਕਰ, ਤੂੰ ਦੁਕਾਨ ਤੋਂ ਜਾ ਕੇ ਸੀਮਿੰਟ ਲੈ ਕੇ ਆ, ਡਰਮ ਆਪਣੇ ਕੋਲ ਹੈਗਾ ਆ, ਤੂੰ ਸੀਮਿੰਟ ਲੈ ਕੇ ਆ, ਆਪਾਂ ਲਾਸ਼ ਨੂੰ ਇਹਦੇ ਵਿੱਚੋਂ ਜੋ ਹੈ ਦਫਨ ਕਰ ਦਾਂਗੇ। ਤਾਂ ਹੁਣ ਉਹ ਜਾਂਦੀ ਹੈ ਮੁਸਕਾਨ, ਇੱਕ ਬੋਰੀ ਸੀਮਿੰਟ ਸੀਗਾ ਜਿਹੜਾ ਉਹ ਲੈ ਕੇ ਆਉਂਦੀ ਹੈ, ਪਰ ਇੱਕ ਬੋਰੀ ਸੀਮਿੰਟ ਉਹਨਾਂ ਨੂੰ ਘੱਟ ਲੱਗਦਾ ਆ। ਤਾਂ ਉਹ ਫਿਰ ਦੁਕਾਨ 'ਤੇ ਜਾਂਦੀ ਹੈ, ਫਿਰ ਤੋਂ ਸੀਮਿੰਟ ਲੈ ਕੇ ਆਉਂਦੀ ਹੈ ਹੋਰ। ਤਾਂ ਹੁਣ ਉਹ ਕੀ ਕਰਦੇ ਆ ਕਿ ਉਹ ਲਾਸ਼ ਦੇ ਜਿਹੜੇ ਟੁਕੜੇ ਸੀਗੇ, ਧੜ, ਸਿਰ ਤੇ ਹਥੇਲੀਆਂ, ਉਹਨਾਂ ਨੂੰ ਉਹਦੇ ਵਿੱਚ ਡਰਮ ਵਿੱਚ ਪਾ ਕੇ ਤੇ ਉਹਦੇ ਵਿੱਚ ਸੀਮਿੰਟ ਪਾਉਂਦੇ ਆ ਤੇ ਪਾਣੀ ਪਾਉਂਦੇ ਆ ਤੇ ਉੱਪਰੋਂ ਢੱਕਣ ਲਾ ਦਿੰਦੇ ਆ। ਤਾਂ ਇਸੇ ਤਰ੍ਹਾਂ ਉਹ ਲਾਸ਼ ਤਾਂ ਚਲੋ ਟਿਕਾਣੇ ਲੱਗ ਗਈ। ਹੁਣ ਇਸ ਤੋਂ ਬਾਅਦ ਕੀ ਕਰਦੇ ਆ, ਬਲੈਂਕਟ ਤੋਂ ਬਲੀਚ ਆਰਡਰ ਕਰਦੇ ਆ। ਬਲੀਚ ਦੇ ਨਾਲ ਉਹ ਘਰ ਦੀ ਸਾਰੀ ਸੀਗੀ ਜਿਹੜੀ ਉਹ ਸਾਫ਼ ਸਫਾਈ ਕਰਦੇ ਆ। ਇੱਥੇ ਸਾਜ਼ਿਸ਼ ਦਾ ਇੱਕ ਹਿੱਸਾ ਸੀਗਾ, ਉਹਦੇ 'ਚ ਤਾਂ ਉਹ ਕਾਮਯਾਬ ਹੋ ਜਾਂਦੇ ਆ। ਹੁਣ ਇਸ ਤੋਂ ਬਾਅਦ ਜਿਹੜੀ ਅੱਗੇ ਦੀ ਸੀਗੀ, ਉਹਨਾਂ ਨੇ ਉਹ ਵੀ ਪਲੈਨਿੰਗ ਕਰਕੇ ਰੱਖੀ ਹੋਈ ਸੀ। ਹੁਣ ਚਾਰ ਮਾਰਚ ਦੇ ਦਿਨ ਉਹ ਇੱਕ ਕੈਬ ਬੁੱਕ ਕਰਦੇ ਆ।
ਹੁਣ ਜਿਹੜਾ ਸਾਹਿਲ ਸੀਗਾ ਤੇ ਮੁਸਕਾਨ ਸੀਗੀ, ਉਹ ਕੈਬ ਵਿੱਚ ਬੈਠ ਕੇ ਸ਼ਿਮਲਾ ਵੱਲ ਨੂੰ ਨਿਕਲ ਜਾਂਦੇ ਹੈ। ਇੱਥੇ ਮੁਸਕਾਨ ਨੂੰ ਪਤਾ ਸੀਗਾ ਕਿ ਸੌਰਵ ਦੇ ਘਰ ਵਾਲਿਆਂ ਨੂੰ ਪਤਾ ਆ ਕਿ ਉਹ ਲੰਡਨ ਤੋਂ ਵਾਪਸ ਇੰਡੀਆ ਆਇਆ ਹੋਇਆ ਆ। ਤਾਂ ਹੁਣ ਉਹਨਾਂ ਨੂੰ ਇੱਥੇ ਲੱਗੇ ਕਿ ਇਹ ਦੋਵੇਂ ਜਣੇ ਸ਼ਿਮਲਾ ਘੁੰਮਣ ਗਏ ਆ, ਕਿਉਂਕਿ ਉਹ ਦੋ ਸਾਲ ਬਾਅਦ ਇੰਡੀਆ ਵਾਪਸ ਆਇਆ ਸੀਗਾ। ਤੇ ਨਾਲੇ ਜਿਹੜਾ ਸੌਰਵ ਦਾ ਜਦੋਂ ਕਤਲ ਹੋਇਆ ਤਾਂ ਜਿਹੜਾ ਉਹਦਾ ਮੋਬਾਈਲ ਸੀਗਾ, ਉਹ ਮੁਸਕਾਨ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਸੀਗਾ। ਤਾਂ ਹੁਣ ਇੱਥੇ ਉਹ ਸਾਹਿਲ ਦੇ ਨਾਲ ਕੈਬ ਵਿੱਚ ਬੈਠ ਕੇ ਨਿਕਲਦੀ ਹੈ ਤੇ ਜਿਹੜਾ ਸੌਰਵ ਦੇ ਮੋਬਾਈਲ ਤੋਂ ਉਹਦੇ ਭਰਾ ਤੇ ਭੈਣ ਨੂੰ ਮੈਸੇਜ ਕਰ ਦਿੰਦੀ ਹੈ ਤੇ ਉਹਨਾਂ ਨੂੰ ਮੈਸੇਜ ਕਰਦੀ ਹੈ ਕਿ ਮੈਂ ਮੁਸਕਾਨ ਦੇ ਨਾਲ ਸ਼ਿਮਲਾ ਘੁੰਮਣ ਜਾ ਰਿਹਾ ਹਾਂ ਤੇ ਅਸੀਂ ਉੱਥੋਂ ਮਨਾਲੀ ਜਾਵਾਂਗੇ ਤੇ ਮਨਾਲੀ ਤੋਂ ਕਸੌਲ। ਤਾਂ ਇੱਧਰੋਂ ਜਿਹੜੇ ਉਹਦੇ ਭਰਾ ਭੈਣ ਸੀਗੇ, ਉਹਨਾਂ ਦੇ ਵੀ ਰਿਪਲਾਈ ਆ ਰਹੇ ਸੀਗੇ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਉਹ ਦੋਵੇਂ ਜਣੇ ਚਲੇ ਜਾਂਦੇ ਹੈ। ਹੁਣ ਇੱਥੋਂ ਸ਼ਿਮਲਾ ਜਾਂਦੇ ਹੈ, ਫਿਰ ਮਨਾਲੀ ਜਾਂਦੇ ਆ, ਫਿਰ ਕਸੋਲ ਜਾਂਦੇ ਹੈ। ਤਾਂ ਹੁਣ ਇਹ ਕਰਦੇ ਕਰਦੇ ਇਹਦੇ ਵਿੱਚ ਹੋਲੀ ਆ ਜਾਂਦੀ ਹੈ। ਤਾਂ ਹੁਣ ਜਦੋਂ ਹੋਲੀ ਆਉਂਦੀ ਹੈ ਤੇ ਇਹਦੇ ਵਿੱਚ ਇਹਦੀ ਜਿਹੜੀ ਸੌਰਵ ਦੀ ਭੈਣ ਤੇ ਭਰਾ ਫੋਨ ਕਰਦੇ ਆ। ਹੁਣ ਉਹ ਫੋਨ ਤਾਂ ਚੱਕ ਨਹੀਂ ਸੀ ਸਕਦੀ, ਕਿਉਂਕਿ ਫੋਨ ਤਾਂ ਜਿਹੜਾ ਮੁਸਕਾਨ ਕੋਲ ਸੀਗਾ, ਸੌਰਵ ਤਾਂ ਪਹਿਲਾਂ ਹੀ ਮਾਰਿਆ ਜਾ ਚੁੱਕਿਆ ਸੀਗਾ। ਤਾਂ ਹੁਣ ਉਹ ਕੀ ਕਰਦੀ ਹੈ, ਉਹ ਹੁਣ ਫਿਰ ਨਾ ਮੈਸੇਜ ਕਰਦੀ ਹੈ ਉਹਨਾਂ ਨੂੰ। ਤਾਂ ਹੁਣ ਉਹਨਾਂ ਦਾ ਵੀ ਅੱਗੋਂ ਮੈਸੇਜ ਆਉਂਦਾ ਹੈ ਕਿ ਕੀ ਤੂੰ ਹੋਲੀ 'ਤੇ ਸਾਡੇ ਕੋਲ ਆ ਰਿਹਾ ਹੈ ਨਾ? ਉਹਦੇ ਭੈਣ ਤੇ ਭਰਾ ਫੋਨ 'ਤੇ ਪੁੱਛਦੇ ਹੈ। ਤਾਂ ਹੁਣ ਉਹ ਇੱਥੇ ਦੱਸਦਾ ਕਿ ਨਹੀਂ, ਅਸੀਂ ਦੋਵੇਂ ਘੁੰਮ ਰਹੇ ਹਾਂ, ਅਸੀਂ ਹੋਲੀ ਨੂੰ ਵਾਪਸ ਨਹੀਂ ਆਵਾਂਗੇ। ਤਾਂ ਹੁਣ ਇੱਥੇ ਉਹਨਾਂ ਨੂੰ ਥੋੜ੍ਹਾ ਅਜੀਬ ਲੱਗਦਾ ਆ ਕਿ ਦੋ ਸਾਲ ਬਾਅਦ ਵਾਪਸ ਆਇਆ ਆ ਤੇ ਇਹ ਇਹ ਵੀ ਕਹਿ ਰਿਹਾ ਅੱਗੋਂ ਕਿ ਮੈਂ ਹੋਲੀ 'ਤੇ ਘਰ ਨਹੀਂ ਆਵਾਂਗਾ। ਤੇ ਹੁਣ ਇੱਥੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਭ ਕੁਝ ਤਾਂ ਮੁਸਕਾਨ ਕਰ ਰਹੀ ਹੈ। ਤਾਂ ਹੁਣ ਇੱਥੇ ਉਹਨਾਂ ਨੇ ਕਿਹਾ ਕਿ ਚਲੋ ਠੀਕ ਆ। ਤੇ ਪਰ ਉਹਨਾਂ ਦਾ ਦਿਲ ਅੰਦਰੋਂ ਮੰਨ ਨਹੀਂ ਸੀ ਰਿਹਾ। ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਕੁਛ ਤਾਂ ਹੈ ਜੋ ਇੱਥੇ ਗਲਤ ਹੋ ਰਿਹਾ। ਤਾਂ ਹੁਣ ਇੱਧਰ ਕੀ ਹੁੰਦਾ ਹੈ ਕਿ ਵੇਖਦੇ ਵੇਖਦੇ ਚੌਦਾਂ ਦਿਨ ਬੀਤ ਜਾਂਦੇ ਆ। ਹੁਣ ਦਿਨ ਆਉਂਦਾ ਅਠਾਰਾਂ ਮਾਰਚ। ਅਠਾਰਾਂ ਮਾਰਚ ਦੀ ਤਰੀਕ ਆਉਂਦੀ ਹੈ ਤੇ ਤੇ ਹੁਣ ਜਿਹੜੇ ਮੁਸਕਾਨ ਤੇ ਸਾਹਿਲ ਦੋਵੇਂ ਪੈਸੇ ਲਏ ਗਏ ਸੀਗੇ, ਉਹ ਚੁਰਾਸੀ ਕੁ ਹਜ਼ਾਰ ਰੁਪਏ ਸੀਗੇ। ਤਾਂ ਹੁਣ ਇਹ ਪੈਸੇ ਸੀਗੇ ਜਿਹੜੇ ਖਤਮ ਹੋ ਗਏ ਸੀ। ਤਾਂ ਹੁਣ ਇੱਥੇ ਮੁਸਕਾਨ ਨੂੰ ਪਤਾ ਸੀਗਾ ਕਿ ਛੇ ਲੱਖ ਰੁਪਇਆ ਆ ਜਿਹੜਾ ਉਹ ਸੌਰਵ ਦੇ ਅਕਾਊਂਟ ਦੇ ਵਿੱਚ ਆ। ਪਰ ਹੁਣ ਇੱਥੇ ਦਿੱਕਤ ਇਹ ਆ ਰਹੀ ਸੀ ਉਹਨੂੰ ਕਿ ਉਹਨੂੰ ਪਤਾ ਨਹੀਂ ਸੀ ਮੈਂ ਵਿੱਚੋਂ ਇਹਦੇ ਅਕਾਊਂਟ 'ਚੋਂ ਕਿੱਦਾਂ ਪੈਸੇ ਕਢਵਾਵਾਂ। ਤਾਂ ਹੁਣ ਇੱਥੇ ਉਹ ਕੀ ਕਰਦੀ ਹੈ, ਅਠਾਰਾਂ ਮਾਰਚ ਨੂੰ ਆਪਣੀ ਮਾਂ ਨੂੰ ਫੋਨ ਲਾਉਂਦੀ ਹੈ ਤੇ ਆਪਣੀ ਮਾਂ ਨੂੰ ਪੁੱਛਦੀ ਹੈ ਕਿ ਮਾਂ, ਕਿ ਮੈਨੂੰ ਪੈਸਿਆਂ ਦੀ ਜ਼ਰੂਰਤ ਹੈ ਤੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਸੌਰਵ ਦੇ ਖਾਤੇ 'ਚੋਂ ਕਿੱਦਾਂ ਕਢਵਾਵਾਂ ਪੈਸੇ। ਤਾਂ ਉਹਨੂੰ ਇੱਥੇ ਉਹਦੀ ਮਾਂ ਕਹਿੰਦੀ ਹੈ ਕਿ ਸੌਰਵ ਤੇਰੇ ਨਾਲ ਹੀ ਹੈ ਤੇ ਤੂੰ ਮੈਨੂੰ ਕਿਉਂ ਪੁੱਛ ਰਹੀ ਹੈ, ਤੂੰ ਜੇ ਤੈਨੂੰ ਜ਼ਰੂਰਤ ਹੈ ਤਾਂ ਤੂੰ ਸੌਰਵ ਤੋਂ ਮੰਗ ਲੈ।
ਤੁਸੀਂ ਦੋਨੋਂ ਇਕੱਠੇ ਤਾਂ ਗਏ ਸੀਗੇ, ਤਾਂ ਤੂੰ ਉਹਤੋਂ ਮੰਗ ਕੇ ਲੈ ਸਕਦੀ ਹੈ ਜੇ ਤੈਨੂੰ ਜ਼ਰੂਰਤ ਹੈ ਤਾਂ। ਤਾਂ ਇੱਥੇ ਕੀ ਹੁੰਦਾ, ਮੁਸਕਾਨ ਦੇ ਮੂੰਹ ਚੋਂ ਨਿਕਲ ਜਾਂਦਾ ਹੈ ਕਿ ਸੌਰਵ ਨਹੀਂ ਰਿਹਾ, ਉਹ ਮਰ ਚੁੱਕਿਆ, ਤੇ ਮਾਂ ਘਬਰਾ ਗਈ। ਤਾਂ ਹੁਣ ਉਹ ਛੁਪਾ ਵੀ ਨਹੀਂ ਸੀ ਸਕਦੀ, ਉਹਨੂੰ ਲੱਗਿਆ ਕਿ ਕੁਝ ਗੜਬੜ ਆ, ਕਿਉਂਕਿ ਹੋਲੀ ਨੂੰ ਵੀ ਉਹ ਆਪਣੇ ਘਰ ਵਾਪਸ ਨਹੀਂ ਆਈ ਤੇ ਇੱਥੇ ਉਹ ਆਪਣੀ ਛੋਟੀ ਜਿਹੀ ਬੇਟੀ ਨੂੰ ਇਕੱਲਿਆਂ ਉਹਨਾਂ ਦੇ ਕੋਲ ਛੱਡ ਕੇ ਗਈ ਹੋਈ ਸੀ। ਤੇ ਦੂਜੀ ਸਾਈਡ ਉਹਨਾਂ ਦੇ ਰਿਸ਼ਤੇ ਵੀ ਬਹੁਤ ਖਰਾਬ ਚੱਲ ਰਹੇ ਸੀਗੇ, ਉਹਨਾਂ ਦੀ ਗੱਲ ਤਾਂ ਤਲਾਕ ਤੱਕ ਪਹੁੰਚੀ ਹੋਈ ਸੀ। ਤਾਂ ਹੁਣ ਇੱਥੇ ਮਾਪਿਓ ਕੀ ਕਰਦੇ, ਉਹ ਪੁਲਿਸ ਸਟੇਸ਼ਨ ਜਾਂਦੇ ਆ ਕਿਉਂਕਿ ਉਹ ਘਬਰਾਏ ਹੋਏ ਸੀਗੇ ਉੱਥੋਂ, ਤੇ ਉਹ ਪੁਲਿਸ ਵਾਲਿਆਂ ਨੂੰ ਦੱਸਦੇ ਆ ਕਿ ਇੱਦਾਂ ਦਾ ਉਹਨਾਂ ਦੀ ਬੇਟੀ ਦਾ ਫੋਨ ਆਇਆ ਤੇ ਚੌਦਾਂ ਦਿਨ ਤੋਂ ਘਰ ਵਾਪਸ ਨਹੀਂ ਆਏ। ਤਾਂ ਹੁਣ ਇਸ ਦੌਰਾਨ ਉਹਨਾਂ ਦੇ ਪੈਸੇ ਵੀ ਖਤਮ ਹੋ ਗਏ ਆ। ਅਠਾਰਾਂ ਮਾਰਚ ਨੂੰ ਮੁਸਕਾਨ ਤੇ ਸਾਹਿਲ ਦੋਵੇਂ ਜਣੇ ਘਰ ਵਾਪਸ ਆਉਂਦੇ ਆ, ਤਾਂ ਇੱਧਰ ਪੁਲਿਸ ਆਉਂਦੀ ਹੈ, ਘਰ ਦੇ ਅੰਦਰ ਦਾਖਲ ਹੁੰਦੀ ਹੈ। ਘਰ ਦੇ ਅੰਦਰ ਇੱਕ ਉਹਨਾਂ ਨੂੰ ਡਰਮ ਮਿਲਦਾ ਹੈ। ਡਰਮ ਬਹੁਤ ਭਾਰੀ ਹੁੰਦਾ, ਪੁਲਿਸ ਨੂੰ ਸ਼ੱਕ ਹੁੰਦਾ ਤੇ ਸਾਰੀ ਗੱਲਾਂ ਜਿਹੜੀਆਂ ਸੁਣ ਕੇ ਹੁਣ ਸੌਰਵ ਦਾ ਜਿਹੜਾ ਭਰਾ ਸੀ ਉਹ ਵੀ ਉੱਥੇ ਪਹੁੰਚ ਗਿਆ। ਤਾਂ ਹੁਣ ਇਹਨਾਂ ਦੋਨਾਂ ਤੋਂ ਪੁੱਛਤਾਛ ਹੁੰਦੀ ਹੈ, ਡਰਮ ਨੂੰ ਤੋੜਨ ਦੀ ਕੋਸ਼ਿਸ਼ ਹੁੰਦੀ ਹੈ, ਖੋਲ੍ਹਣ ਦੀ ਕੋਸ਼ਿਸ਼ ਸੀਗੀ ਜਿਹੜੀ ਉਹ ਨਾਕਾਮ ਰਹਿੰਦੀ ਹੈ। ਫਿਰ ਪੁਲਿਸ ਕੀ ਕਰਦੀ ਹੈ, ਉਹਨੂੰ ਡਰਮ ਨੂੰ ਉੱਥੋਂ ਚੱਕ ਕੇ ਮੁਰਦਾ ਘਰ ਲੈ ਜਾਂਦੇ ਆ ਤਾਂ ਕਿ ਇਸ ਲਾਸ਼ ਨੂੰ ਵਿੱਚੋਂ ਕੱਢ ਕੇ ਉਹਦਾ ਪੋਸਟਮਾਰਟਮ ਕੀਤਾ ਜਾ ਸਕੇ, ਪਰ ਡਰਮ ਉਹਨਾਂ ਤੋਂ ਨਹੀਂ ਖੁੱਲ੍ਹਦਾ। ਤਾਂ ਹੁਣ ਇਸ ਤੋਂ ਬਾਅਦ ਉਹ ਇੱਕ ਮਕੈਨਿਕ ਨੂੰ ਬੁਲਾਉਂਦੇ ਆ। ਮਕੈਨਿਕ ਉਸ ਡਰਮ ਨੂੰ ਤੋੜਦਾ ਆ ਸੀਮਿੰਟ ਦੇ ਨਾਲ, ਅੰਦਰ ਲਾਸ਼ ਚੰਗੀ ਤਰ੍ਹਾਂ ਜੰਮ ਚੁੱਕੀ ਸੀ। ਤਾਂ ਹੁਣ ਇੱਥੋਂ ਅਲੱਗ ਕਰਕੇ ਲਾਸ਼ ਦੇ ਟੁਕੜੇ ਕੱਢੇ ਜਾਂਦੇ ਆ, ਫਿਰ ਉਹਦਾ ਪੋਸਟਮਾਰਟਮ ਕੀਤਾ ਜਾਂਦਾ ਆ ਤੇ ਇੱਧਰ ਮੁਸਕਾਨ ਤੇ ਸਾਹਿਲ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਆ। ਇਹ ਦੋਵੇਂ ਆਪਣਾ ਜੁਰਮ ਜਿਹੜਾ ਕਬੂਲ ਕਰ ਲੈਂਦੇ ਆ। ਤਾਂ ਹੁਣ ਇੱਥੇ ਕੀ ਹੁੰਦਾ, ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਐਵੇਂ ਕਿਉਂ ਕੀਤਾ? ਤਾਂ ਸਾਹਿਲ ਸੀਗਾ, ਉਹ ਦਿਮਾਗੀ ਤੌਰ 'ਤੇ ਸ਼ਾਇਦ ਪਹਿਲਾਂ ਹੀ ਬਿਮਾਰ ਸੀਗਾ। ਉਹ ਕਹਿੰਦਾ ਕਿ ਮੇਰੀ ਮਾਂ ਇਹਨੂੰ ਬਹੁਤ ਪਸੰਦ ਕਰਦੀ ਸੀ, ਜੋ ਮਾਂ ਮਰ ਚੁੱਕੀ ਸੀਗੀ, ਤਾਂ ਜੇ ਇਹ ਜ਼ਿੰਦਾ ਰਹਿੰਦਾ ਤਾਂ ਸਾਡਾ ਵਿਆਹ ਨਹੀਂ ਸੀ ਕਦੇ ਹੋ ਸਕਦਾ, ਇਹ ਇਹਨੂੰ ਤੰਗ ਕਰਿਆ ਕਰਦਾ। ਤਾਂ ਇੱਦਾਂ ਉਹਦੇ ਜਿਹੜੇ ਸੀਗੇ ਬਿਆਨ ਸੀਗੇ ਕਿ ਮੈਂ ਤਾਂ ਕਰਕੇ ਇਹਨੂੰ ਮਾਰਿਆ, ਮੈਂ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀਗਾ ਮੁਸਕਾਨ ਨਾਲ ਅਤੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦਾ ਸੀਗਾ। ਅਤੇ ਇੱਧਰ ਜਦੋਂ ਮੁਸਕਾਨ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਆਪਣੇ ਘਰਦੇ ਨੂੰ ਕਿਉਂ ਮਾਰਿਆ, ਤੂੰ ਤਲਾਕ ਲੈ ਕੇ ਅਲੱਗ ਵੀ ਹੋ ਸਕਦੀ ਸੀ ਅਤੇ ਤੂੰ ਸਾਹਿਲ ਨਾਲ ਵਿਆਹ ਇੱਦਾਂ ਕਰਵਾ ਸਕਦੀ ਸੀ, ਤਾਂ ਉਹ ਕਹਿੰਦੀ ਕਿ ਸਾਹਿਲ ਨਾਲ ਤਾਂ ਮੈਂ ਕਦੇ ਵਿਆਹ ਕਰਵਾਉਣਾ ਹੀ ਨਹੀਂ ਸੀ ਚਾਹੁੰਦੀ, ਇਹ ਤਾਂ ਬਸ ਮੈਨੂੰ ਇਹ ਸਾਥੀ ਦੇ ਤੌਰ 'ਤੇ ਪਸੰਦ ਸੀਗਾ, ਬਸ ਮੈਂ ਇਹਦੇ ਨਾਲ ਐਵੇਂ ਵਕਤ ਗੁਜ਼ਾਰਨਾ ਚਾਹੁੰਦੀ ਸੀਗੀ। ਉਹ ਤਾਂ ਬਸ ਮੈਂ ਸਾਹਿਲ ਦੀਆਂ ਗੱਲਾਂ 'ਚ ਆਣ ਕੇ ਆਪਣੇ ਪਤੀ ਨੂੰ ਮਾਰ ਦਿੱਤਾ। ਤਾਂ ਹੁਣ ਇੱਥੇ ਜਦੋਂ ਸਾਹਿਲ ਨੂੰ ਇਸ ਗੱਲ ਦਾ ਪਤਾ ਚੱਲਿਆ ਤਾਂ ਉਹ ਹੈਰਾਨ ਹੋ ਰਿਹਾ ਸੀਗਾ ਕਿ ਉਹ ਪਹਿਲਾਂ ਤਾਂ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਹਾਂ ਜ਼ਿੰਦਗੀ ਬਿਤਾਉਣਾ ਚਾਹੁੰਦੀ ਹਾਂ, ਅਤੇ ਹੁਣ ਉਹ ਇੱਦਾਂ ਦੀਆਂ ਗੱਲਾਂ ਕਰ ਰਹੀ ਹੈ। ਤਾਂ ਹੁਣ ਇਸ ਕਹਾਣੀ ਤੋਂ ਇਹ ਪਤਾ ਚੱਲਦਾ ਹੈ ਕਿ ਸਾਨੂੰ ਕਦੇ ਵੀ ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਹੁਣ ਇੱਥੇ ਵੇਖਿਆ ਜਾਏ ਤਾਂ ਉਸ ਬੱਚੀ ਦਾ ਕੀ ਕਸੂਰ ਸੀਗਾ? ਉਹ ਮਾਸੂਮ ਬੱਚੀ ਜਿਹਦਾ ਨਾ ਪਿਤਾ ਰਿਹਾ ਔਰ ਮਾਂ ਨੇ ਉਹਦੇ ਆਪਣੇ ਹੀ ਪਿਓ ਨੂੰ ਬਿਨਾਂ ਕਿਸੇ ਗਲਤੀ ਤੋਂ ਖਤਮ ਕਰਤਾ। ਹੁਣ ਉਸ ਬੱਚੀ 'ਤੇ ਕੀ ਬੀਤੇਗੀ ਜਦੋਂ ਉਹਨੂੰ ਵੱਡੇ ਹੋ ਕੇ ਕਦੀ ਨਾ ਕਦੀ ਸੱਚਾਈ ਦਾ ਪਤਾ ਚੱਲੇਗਾ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ ਸਾਨੂੰ, ਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।